ਤੁਸੀਂ ਆਪਣੀ ਕੋਠੀ ਨਵੀਂ ਬਣਾਈ ਆ, ਘਰ ਨਵਾਂ ਪਾਇਆ ਤਾਂ ਫਰੰਟ ਤੇ ਹਵੇਲੀ ਨੂੰ ਤੁਸੀਂ ਗੇਟ ਲਾਉਣਾ ਹੈ, ਦਿਉੜੀ ਬਣਾਉਣੀ ਆ ਤਾਂ ਤੁਸੀਂ ਸਿੱਖ ਵਾਲਿਓਂ ਗੇਟ ਬਣਵਾ ਸਕਦੇ ਹੋ। ਅੱਜ ਆਪਾਂ ਪਹੁੰਚੇ ਹਾਂ ਨਿਊ ਕਲਸੀ ਰਿਪੇਅਰ ਵਰਕਸ, ਪਿੰਡ ਸਿੱਖ ਵਾਲਾ। ਇਹ ਗੇਟ ਦੀ ਲੁੱਕ ਦੇਖੋ ਤੁਸੀਂ, ਜਿਹੜੇ ਸੌ ਦੋ ਸੌ ਸਾਲ ਪਹਿਲਾਂ ਪੁਰਾਣੇ ਦਿਉੜੀਆਂ ਨੂੰ ਲੱਗਦੇ ਹੁੰਦੇ, ਜਿਹਨੂੰ ਆਪਾਂ ਦਿਉੜੀਆਂ ਕਹਿ ਦਿੰਦੇ ਸੀ, ਬਿਲਕੁਲ ਉਹੋ ਜਿਹੀ ਹੈ। ਬਹੁਤ ਵਧੀਆ ਗੇਟ ਦੀ ਸਫਾਈ ਕੀਤੀ ਹੋਈ ਆ, ਬਹੁਤ ਵਧੀਆ ਬਣਾਉਂਦੇ ਆ। ਬਾਕੀ ਰਹੀ ਗੱਲ, ਤੁਸੀਂ ਬਣਾ ਜਿੱਥੋਂ ਮਰਜ਼ੀ ਲਿਓ, ਪਰ ਇਹ ਇਹਨਾਂ ਦਾ ਇੱਕ ਖਾਸ ਗੱਲ ਆ, ਜੱਦੀ ਰਾਮਗੜੀਏ ਆ। ਪਿੰਡ ਸਿੱਖ ਵਾਲੇ ਦੇ ਵਿੱਚ ਜੱਦੀ ਰਾਮਗੜੀਏ ਆ। ਇਹਨਾਂ ਦੀ ਬਣਾਉਣ ਦੀ ਇੱਕ ਲੁੱਕ। ਆਪਾਂ ਇਹ ਵਰਕਸ਼ਾਪ ਚਲਾਈ ਨੂੰ
ਇਹ ਤਕਰੀਬਨ ਕੋਈ ਚਾਲੀ ਚਾਲੀ ਸਾਲ ਪੁਰਾਣੀ ਦੁਕਾਨ ਹੈਗੀ ਹੈ ਜੀ।
ਠੀਕ ਆ। ਹਾਂ, ਜਿਵੇਂ ਸਾਹਮਣੇ ਆਪਾਂ ਦੇਖ ਰਹੇ ਹਾਂ ਗੇਟ ਬਣੇ ਪਏ ਆ, ਜਿਵੇਂ ਆ ਪਸ਼ੂਆਂ ਵਾਲੇ ਮੱਛਰ ਵਾਲੇ ਪੱਖੇ ਬਣਾ ਰੱਖੇ ਆ, ਇਹ ਗੇਟ ਬਣੇ ਆ। ਇਹ ਕਿੱਥੇ ਗੇਟ ਬਾਈ ਜੀ ਜਾ ਰਿਹਾ ਸਾਹਮਣੇ ਵਾਲਾ?
ਇਹ ਜਿਹੜਾ ਗੇਟ ਹੈਗਾ ਜੀ, ਇਹ ਬਠਿੰਡਾ ਜ਼ਿਲ੍ਹਾ ਬਾਜਕ ਪਿੰਡ ਜਾ ਰਿਹਾ ਜੀ।
ਠੀਕ ਆ।
ਹਾਂਜੀ।
ਇਹ ਇਹ ਬਾਈ ਜੀ ਲੱਕੜ ਦਾ ਹੈ ਜਾਂ ਲੋਹੇ ਦਾ ਹੈ?
ਨਹੀਂ, ਇਹ ਇਹਦੀ ਸ਼ੇਪ ਸਾਰੀ ਬਣਤਰ ਲੱਕੜ ਦੇ ਟਾਈਪ ਹੀ ਹੈ ਜੀ। ਇਹ ਗੇਟ ਸਾਰਾ ਲੋਹੇ ਦਾ ਹੀ ਹੈ ਜੀ।
ਠੀਕ ਆ।
ਜਿਵੇਂ ਡਿਉੜੀ ਡਿਉੜੀਆਂ ਵਗੈਰਾ ਨੂੰ ਪਹਿਲਾਂ ਪੁਰਾਣੇ ਡਿਜ਼ਾਈਨ ਦੇ ਗੇਟ ਲੱਗਦੇ ਸੀ ਨਾ ਕਲਾਸੀਕਲ, ਉਹ ਲੁੱਕ ਦੇ ਵਿੱਚ ਹੈ ਜੀ।
ਆਪਾਂ ਜਿਵੇਂ ਸੌ ਦੋ ਸੌ ਸਾਲ ਪਹਿਲਾਂ ਦਿਉੜੀਆਂ ਲੱਗੇ ਹੁੰਦੇ ਸੀ, ਲੱਗਦਾ ਵੇਖਣ ਨੂੰ ਬਿਲਕੁਲ ਉਵੇਂ ਹੀ ਆ।
ਹਾਂਜੀ। ਹਾਂਜੀ।
ਠੀਕ ਆ। ਇਹਦਾ weight ਕਿੰਨਾ ਬਾਈ ਜੀ?
ਇਹਦਾ weight maximum ਕੋਈ ਸਾਢੇ ਕੁ ਨੌ ਕੁਆਂਟਲ ਹੈਗਾ ਜੀ, ਨੌ ਸਾਢੇ ਨੌ ਕੁਆਂਟਲ ਦੇ ਕਰੀਬ।
ਸਾਢੇ ਨੌ ਕੁਆਂਟਲ।
ਹਾਂਜੀ। ਲੈ ਕੇ ਆਉਣਾ ਨਾ ਕੋਈ ਜ਼ਰੂਰਤ ਹੈ ਜੀ, ਸਭ ਕੁਝ ਇੱਥੋਂ ਹੀ ਆਪਣੇ ਕੋਲ ਅਵੇਲੇਬਲ ਹੁੰਦਾ ਜੀ।
ਠੀਕ ਆ। ਠੀਕ ਆ। ਤੇ ਜੇ ਠੀਕ ਆ, ਇੱਧਰ ਵਾਲਾ ਗੇਟ ਬਾਈ ਜੀ ਕਿੱਧਰ ਜਾ ਰਿਹਾ?
ਇਹ ਹੈਗਾ ਜੀ ਗੁਰੂ ਘਰ ਦਾ ਗੇਟ ਹੈ ਜੀ, ਵਣ ਵਾਲਾ ਜੀ।
ਹੂੰ, ਠੀਕ ਆ, ਬਣ ਵਾਲਾ ਨੂੰ ਕਾ ਜਿਹੜਾ ਲੰਬੀ ਦੇ ਨਾਲ ਹੀ ਆ।
ਹਾਂਜੀ ਹਾਂਜੀ, ਅਨੁਕਾ। ਹਾਂਜੀ।
ਠੀਕ ਆ। ਅੱਛਾ, ਇਹ weight 'ਚ ਕਿੰਨਾ ਹੈ ਜੀ?
ਇਹ ਕੋਈ ਤਕਰੀਬਨ ਸਾਢੇ ਕੁ ਚਾਰ ਕੁਆਂਟਲ ਹੋਊਗਾ ਜੀ।
ਸਾਢੇ ਕੁ ਚਾਰ ਕੁਆਂਟਲ ਦਾ।
ਹਾਂਜੀ।
ਠੀਕ ਆ। ਪਰ ਕਿੰਨੇ ਕੁ ਦਾ ਤਿਆਰ ਹੋਇਆ ਜੀ ਇਹ?
ਇਹ ਤਾਂ ਵੇਖੋ ਜੀ ਡਿਜ਼ਾਈਨ ਦੇ ਅਕੋਰਡਿੰਗ ਰੇਟ ਹੈਗੇ ਜੀ ਇਸਦੇ, ਜਿਸ ਤਰੀਕੇ ਦਾ ਕੋਈ ਡਿਜ਼ਾਈਨ ਕਰਵਾਊਗਾ ਉਸੇ ਤਰੀਕੇ ਦਾ ਰੇਟ ਆ।
ਹੂੰ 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 ਜਿੰਨਾ ਕੁ ਭਾਰਾ ਹੌਲਾ ਬਣਾਉਣਾ ਹੈ, ਜਿੰਨਾ weight ਬਣਾਓ ਉਸੇ ਹਿਸਾਬ ਤੇ ਚੱਲੂਗਾ।
ਹਾਂਜੀ ਹਾਂਜੀ। ਲੱਕੜ ਦੇ ਨਾਲੋਂ ਤਾਂ ਜੀ ਕੋਸਟ ਬਹੁਤ ਘੱਟ ਹੈਗੀ ਹੈ ਜੀ।
ਲੱਕੜ ਦਾ ਬਹੁਤ ਘੱਟ ਆ, ਲੱਗੂਗਾ ਲੱਕੜ ਵਰਗਾ ਹੀ।
ਹਾਂਜੀ ਹਾਂਜੀ ਹਾਂਜੀ।
ਆ ਪਹੁੰਚਿਆ ਪਿੰਡ ਸਿੱਖ ਵਾਲਾ ਦੇ ਵਿੱਚ। ਪਿੰਡ ਸਿੱਖ ਵਾਲਾ ਲੰਬੀ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਨਿਊ ਕਲਸੀ ਰਿਪੇਅਰ ਵਰਕਸ ਪਿੰਡ ਸਿੱਖ ਵਾਲਾ, ਜਿੱਥੇ ਕਿ ਘੱਟ ਤੋਂ ਘੱਟ ਸੌ ਸਾਲ ਪਹਿਲਾਂ, ਸਾਹਮਣੇ ਤੁਹਾਨੂੰ ਦਰਵਾਜ਼ਾ ਦਿਖਾਵਾਂਗੇ, ਪਹਿਲਾਂ ਇਹੋ ਜਿਹੇ ਦਰਵਾਜ਼ੇ ਬਣਦੇ ਹੁੰਦੇ ਸੀ ਦਿਉੜੀਆਂ ਦੇ। ਕੋਠੀ ਨਵੀਂ ਬਣਾਈ ਆ, ਘਰ ਨਵਾਂ ਪਾਇਆ ਤਾਂ ਫਰੰਟ ਤੇ ਹਵੇਲੀ ਨੂੰ ਤੁਸੀਂ ਗੇਟ ਲਾਉਣਾ ਹੈ, ਦਿਉੜੀ ਬਣਾਉਣੀ ਆ ਤਾਂ ਤੁਸੀਂ ਸਿੱਖ ਵਾਲਿਓਂ ਗੇਟ ਬਣਵਾ ਸਕਦੇ ਹੋ। ਅੱਜ ਆਪਾਂ ਪਹੁੰਚੇ ਹਾਂ ਨਿਊ ਕਲਸੀ ਰਿਪੇਅਰ ਵਰਕਸ, ਪਿੰਡ ਸਿੱਖ ਵਾਲਾ। ਇਹ ਗੇਟ ਦੀ ਲੁੱਕ ਦੇਖੋ ਤੁਸੀਂ, ਜਿਹੜੇ ਸੌ ਦੋ ਸੌ ਸਾਲ ਪਹਿਲਾਂ ਪੁਰਾਣੇ ਦਿਉੜੀਆਂ ਨੂੰ ਲੱਗਦੇ ਹੁੰਦੇ, ਜਿਹਨੂੰ ਆਪਾਂ ਦਿਉੜੀਆਂ ਕਹਿ ਦਿੰਦੇ ਸੀ, ਬਿਲਕੁਲ ਉਹੋ ਜਿਹੀ ਹੈ। ਬਹੁਤ ਵਧੀਆ ਗੇਟ ਦੀ ਸਫਾਈ ਕੀਤੀ ਹੋਈ ਆ, ਬਹੁਤ ਵਧੀਆ ਬਣਾਉਂਦੇ ਆ। ਬਾਕੀ ਰਹੀ ਗੱਲ, ਤੁਸੀਂ ਬਣਾ ਜਿੱਥੋਂ ਮਰਜ਼ੀ ਲਿਓ, ਪਰ ਇਹ ਇਹਨਾਂ ਦਾ ਇੱਕ ਖਾਸ ਗੱਲ ਆ, ਜੱਦੀ ਰਾਮਗੜੀਏ ਆ। ਪਿੰਡ ਸਿੱਖ ਵਾਲੇ ਦੇ ਵਿੱਚ ਜੱਦੀ ਰਾਮਗੜੀਏ ਆ। ਇਹਨਾਂ ਦੀ ਬਣਾਉਣ ਦੀ ਇੱਕ ਲੁੱਕ ਹੀ ਵੱਖਰੀ ਹੈ। ਤਾਂ ਇਹ ਗੇਟ ਬਿਲਕੁਲ ਲੱਕੜ ਵਰਗਾ ਲੱਗ ਰਿਹਾ। ਇਹ ਸਾਹਮਣੇ ਵਾਲਾ ਗੇਟ ਬੰਬੀਹੇ ਜਾ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਪੱਖੇ ਵੀ ਪਸ਼ੂਆਂ ਵਾਲੇ ਬਣਾਉਂਦੇ ਆ। ਹੋਰ ਵੀ ਜਿਹੜੀ ਵੀ ਤੁਸੀਂ ਚੀਜ਼ ਬਣਾਉਣੀ, ਰੇਹੜੀ ਬਣਾਉਣੀ ਆ ਜਾਂ ਜੋ ਵੀ, ਤਾਂ ਇਹ ਸਾਹਮਣੇ ਵਾਲਾ ਗੇਟ ਜਾਣਾ ਜੀ ਗੁਰਦੁਆਰਾ ਸਾਹਿਬ ਬਨ ਵਾਲਾ ਅਨੂਕਾ, ਜਿੱਥੇ ਗੁਰਦੁਆਰਾ ਨਾਨਕਸਰ ਹੈ, ਲੰਬੀ ਦੇ ਬਿਲਕੁਲ ਨੇੜੇ ਆ ਪਿੰਡ ਬਣ ਵਾਲਾ ਅਨੁਕਾ। ਤਾਂ ਗੱਲਬਾਤ ਕਰਾਂਗੇ ਕੀ ਰੇਟ ਬਣਾਉਂਦੇ ਆ, ਘਰੇ ਪਹੁੰਚ ਕਿੰਨੇ ਦੀ ਕਰਦੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਸੀਂ ਗੇਟ ਦਿਉੜੀ ਤੇ ਲਾਓਗੇ, ਮੈਂ ਕਹਿੰਦਾ ਯਾਰ ਤੁਸੀਂ ਜਦੋਂ ਦਿਉੜੀ ਦੇ ਮੂਹਰੇ ਗੇਟ ਲਾਓਗੇ ਨਾ, ਹਵੇਲੀ ਦੇ ਮੂਹਰੇ, ਤੁਹਾਡਾ ਕੋਈ ਰਿਸ਼ਤੇਦਾਰ ਆਏਗਾ, ਬਾਹਰੋਂ ਸੱਜਣ ਮਿੱਤਰ ਆਊਗਾ ਤੇ ਇਹ ਗੇਟ ਨੂੰ ਨਿੰਦੂਗਾ ਨਹੀਂ। ਬਹੁਤ ਵਧੀਆ ਗੇਟ ਬਣਾ ਰਿਹਾ। ਇੱਥੇ ਤੁਸੀਂ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ, ਨਿਊ ਕਲਸੀ ਰਿਪੇਅਰ ਵਰਕਸ। ਤਾਂ ਇਹਨਾਂ ਦਾ ਕੰਟੈਕਟ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸੱਤ ਬਾਈ ਇੱਕ ਸੌ ਚਾਰ, ਬਾਹਠ ਅੱਠ ਸੌ ਛਪੰਜਾ ਨੌ ਸੌ ਚੁਰਾਸੀ। ਦੋਨੇ ਕੰਟੈਕਟ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ ਰੇਟ ਬਾਰੇ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਪੂਰਾ ਐਡਰੈਸ ਔਰ ਮੋਬਾਈਲ ਨੰਬਰ ਦੱਸੀਏ ਆਪਾਂ ਦਰਸ਼ਕਾਂ ਨੂੰ।
ਇਹਦਾ ਐਡਰੈਸ ਹੈਗਾ ਜੀ ਪਿੰਡ ਸਿੱਖ ਵਾਲਾ, ਲੰਬੀ ਰੋਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ,
ਇਹ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸੱਤ ਬਾਈ ਇੱਕ ਸੌ ਚਾਰ, ਬਾਹਠ ਪੂਰਾ ਅੱਠ ਸੌ ਛਪੰਜਾ ਨੌ ਸੌ ਚੁਰਾਸੀ ਜੀ।
ਠੀਕ ਹੈ,
ਤੇ ਦੁਕਾਨ ਦਾ ਨਾਮ ਹੈ ਜੀ ਨਿਊ ਕਲਸੀ ਰਿਪੇਅਰ ਵਰਕਰਸ ਜੀ।
ਠੀਕ ਹੈ। ਅੱਛਾ, ਜਿਵੇਂ ਆਪਾਂ ਸੁਣ ਰਹੇ ਹਾਂ ਜਿਵੇਂ ਸਿੱਖ ਵਾਲਾ ਪਿੰਡ ਦੇ ਵਿੱਚ ਜੱਦੀ ਸਰਦਾਰ ਨੇ ਰਾਮਗੜੀਏ, ਤਾਂ ਤੁਸੀਂ ਫਿਰ ਜੱਦੀ ਰਾਮਗੜੀਏ ਹੀ ਹੋ?
ਹਾਂਜੀ, ਜੱਦੀ ਰਾਮਗੜ੍ਹੀਏ ਹੀ ਅਸੀਂ ਵੀ।
ਤੁਹਾਡੇ ਦਾਦੇ ਪੜਦਾਦੇ ਫਿਰ ਰਾਮਗੜੀਏ ਫਿਰ ਇਹ ਕੰਮ ਹੀ ਕਰਦੇ ਸੀ, ਤੇ ਉਹਨਾਂ ਤੋਂ ਹੀ ਸਿੱਖਿਆ ਲਈ ਹੈ ਨਾ?
ਹਾਂਜੀ ਹਾਂਜੀ, ਇਹੀਓ ਕੰਮ ਕਰਦੇ ਸੀਗੇ ਜੀ। ਮੇਰੇ ਫਾਦਰ ਸਾਹਿਬ ਵੀ, ਦਾਦਾ ਜੀ ਵੀ। ਹਾਂਜੀ।
ਠੀਕ ਆ। ਕਿੰਨੇ ਕੁ ਸਾਲ ਹੋ ਗਏ ਆਪਾਂ ਇਹ ਵਰਕਸ਼ਾਪ ਚਲਾਈ ਨੂੰ?
ਇਹ ਤਕਰੀਬਨ ਕੋਈ ਚਾਲੀ ਚਾਲੀ ਸਾਲ ਪੁਰਾਣੀ ਦੁਕਾਨ ਹੈਗੀ ਹੈ ਜੀ।
ਠੀਕ ਆ। ਹਾਂ, ਜਿਵੇਂ ਸਾਹਮਣੇ ਆਪਾਂ ਦੇਖ ਰਹੇ ਹਾਂ ਗੇਟ ਬਣੇ ਪਏ ਆ, ਜਿਵੇਂ ਆ ਪਸ਼ੂਆਂ ਵਾਲੇ ਮੱਛਰ ਵਾਲੇ ਪੱਖੇ ਬਣਾ ਰੱਖੇ ਆ, ਇਹ ਗੇਟ ਬਣੇ ਆ। ਇਹ ਕਿੱਥੇ ਗੇਟ ਬਾਈ ਜਾ ਰਿਹਾ ਸਾਹਮਣੇ ਵਾਲਾ?
ਇਹ ਜਿਹੜਾ ਗੇਟ ਹੈਗਾ ਜੀ, ਇਹ ਬਠਿੰਡਾ ਜ਼ਿਲ੍ਹਾ ਬਾਜਕ ਪਿੰਡ ਜਾ ਰਿਹਾ ਜੀ।
ਠੀਕ ਆ।
ਹਾਂਜੀ।
ਇਹ ਇਹ ਬਾਈ ਜੀ ਲੱਕੜ ਦਾ ਜਾਂ ਲੋਹੇ ਦਾ?
ਨਹੀਂ, ਇਹ ਇਹਦੀ ਸ਼ੇਪ ਸਾਰੀ ਬਣਤਰ ਲੱਕੜ ਦੇ ਟਾਈਪ ਹੀ ਹੈ ਜੀ। ਇਹ ਗੇਟ ਸਾਰਾ ਲੋਹੇ ਦਾ ਹੀ ਹੈ ਜੀ।
ਠੀਕ ਆ।
ਜਿਵੇਂ ਡੌੜੀ ਡਿਉੜੀਆਂ ਵਗੈਰਾ ਨੂੰ ਪਹਿਲਾਂ ਪੁਰਾਣੇ ਡਿਜ਼ਾਈਨ ਦੇ ਗੇਟ ਲੱਗਦੇ ਸੀ ਨਾ ਕਲਾਸੀਕਲ, ਉਹ ਲੁੱਕ ਦੇ ਵਿੱਚ ਹੈ ਜੀ।
ਆਪਾਂ ਜਿਵੇਂ ਸੌ ਦੋ ਸੌ ਸਾਲ ਪਹਿਲਾਂ ਦਿਉੜਿਆਂ ਲੱਗੇ ਹੁੰਦੇ ਸੀ, ਲੱਗਦਾ ਵੇਖਣ ਨੂੰ ਬਿਲਕੁਲ ਉਵੇਂ ਹੀ ਹੈ।
ਹਾਂਜੀ ਹਾਂਜੀ।
ਠੀਕ ਆ। ਇਹਦਾ weight ਕਿੰਨਾ ਬਾਈ ਜੀ?
ਇਹਦਾ weight maximum ਕੋਈ ਸਾਢੇ ਕੁ ਨੌ ਕੁਆਂਟਲ ਹੈਗਾ ਜੀ, ਨੌ ਸਾਢੇ ਨੌ ਕੁਆਂਟਲ ਦੇ ਕਰੀਬ।
ਸਾਢੇ ਨੌ ਕੁਆਂਟਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਬਾਜਕ ਜਾ ਰਿਹਾ ਪੰਜਾਬ 'ਚ ਹੀ ਹੈ ਨਾ, ਇੱਧਰ ਬਠਿੰਡਾ ਸਾਈਡ ਆ। ਠੀਕ ਆ। ਤਾਂ ਹੋਰ ਫਿਰ ਆਪਾਂ ਕੀ ਕੁਛ ਤਿਆਰ ਕਰ ਰਹੇ ਆ ਆਪਣੀ ਇਹ ਵਰਕਸ਼ਾਪ ਤੇ?
ਇਹ ਆਪਣੇ ਕੋਲ ਤਕਰੀਬਨ ਮੰਨ ਲਓ ਕੋਈ ਹਰੇਕ ਤਰ੍ਹਾਂ ਦੇ ਗੇਟ ਵਗੈਰਾ ਹੋ ਗਏ ਜੀ, ਝੂਲੇ ਹੋ ਗਏ, ਜਾਂ ਜਿਵੇਂ ਕੋਈ ਸ਼ੈੱਡ ਵਗੈਰਾ ਹੋ ਗਏ, ਵੀ ਕਿਸੇ ਵੀ ਤਰ੍ਹਾਂ ਦਾ ਲੋਹੇ ਦੇ ਰਿਲੇਟਡ ਕੰਮ ਹੋਵੇ, ਜਿਵੇਂ ਕੋਈ ਕਲਾਸੀਕਲ ਡਿਜ਼ਾਈਨ ਦੀ ਗ੍ਰਿਲ ਹੋ ਗਈ ਜਾਂ ਕੋਈ ਰੇਲਿੰਗ ਹੋ ਗਈ ਜੀ, ਆਪਾਂ ਸਾਰੇ ਕੰਮ ਹੀ ਕਰਦੇ ਹਾਂ ਜੀ।
ਹੂੰ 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 ਅੱਛਾ, ਜਿਵੇਂ ਪਸ਼ੂਆਂ ਵਾਲੇ ਸ਼ੈੱਡ ਜਾਂ ਕਿਤੇ ਮੰਡੀਆਂ 'ਚ, ਗੁਰਦੁਆਰਾ ਸਾਹਿਬ 'ਚ, ਧਾਰਮਿਕ ਸਥਾਨਾਂ ਤੇ ਸ਼ੈੱਡ, ਉਹ ਵੀ ਤੁਸੀਂ ਪਾਉਂਦੇ ਹੋ ਨਾ ਤੁਹਾਡਾ?
ਹਾਂਜੀ, ਉਹ ਆਪਾਂ ਵਿਦ ਮਟੀਰੀਅਲ ਹੀ ਬਣਾਉਣੇ ਆ ਜੀ, ਸਾਰੇ ਬ੍ਰਾਂਡਡ ਟਾਟਾ ਜਾਂ ਕਾਮਧੇਨੂ ਦੇ ਜੀ, ਦੇਸੀ ਚੀਜ਼ ਨਹੀਂ ਵਰਤਦੇ ਜੀ।
ਠੀਕ ਆ, ਠੀਕ ਆ। ਤਾਂ ਸਾਰਾ ਤੁਸੀਂ ਆਪਦੇ ਕੋਲੋਂ ਤਿਆਰੀ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ, ਵੀ ਕਸਟਮਰ ਦੀ ਕੋਈ ਮਤਲਬ ਨਹੀਂ ਦਿੱਕਤ, ਨਾ ਕੋਈ ਸਮਾਨ ਲੈ ਕੇ ਆਉਣਾ, ਨਾ ਕੋਈ ਜ਼ਰੂਰਤ ਹੈ ਜੀ, ਸਭ ਕੁਝ ਇੱਥੋਂ ਹੀ ਆਪਣੇ ਕੋਲ ਅਵੇਲੇਬਲ ਹੁੰਦਾ ਜੀ।
ਠੀਕ ਆ। ਤੇ ਜੇ ਠੀਕ ਆ, ਇੱਧਰ ਵਾਲਾ ਗੇਟ ਬਾਈ ਜੀ ਕਿੱਧਰ ਜਾ ਰਿਹਾ?
ਇਹ ਹੈਗਾ ਜੀ ਗੁਰੂ ਘਰ ਦਾ ਗੇਟ ਹੈ ਜੀ, ਵਣ ਵਾਲਾ ਜੀ।
ਹੂੰ, ਠੀਕ ਆ, ਬਣ ਵਾਲਾ ਨੂੰ ਕਾ ਜਿਹੜਾ ਲੰਬੀ ਦੇ ਨਾਲ ਹੀ ਆ।
ਹਾਂਜੀ ਹਾਂਜੀ, ਅਨੁਕਾ। ਹਾਂਜੀ।
ਠੀਕ ਆ। ਅੱਛਾ, ਇਹ ਵੇਟ 'ਚ ਕਿੰਨਾ ਹੈ ਜੀ?
ਇਹ ਕੋਈ ਤਕਰੀਬਨ ਸਾਢੇ ਕੁ ਚਾਰ ਕੁਆਂਟਲ ਹੋਊਗਾ ਜੀ।
ਸਾਢੇ ਕੁ ਚਾਰ ਕੁਆਂਟਲ ਦਾ।
ਹਾਂਜੀ।
ਠੀਕ ਆ। ਪਰ ਕਿੰਨੇ ਕੁ ਦਾ ਤਿਆਰ ਹੋਇਆ ਜੀ ਇਹ?
ਇਹ ਤਾਂ ਵੇਖੋ ਜੀ ਡਿਜ਼ਾਈਨ ਦੇ ਅਕੋਰਡਿੰਗ ਰੇਟ ਹੈਗੇ ਜੀ ਇਸਦੇ, ਜਿਸ ਤਰੀਕੇ ਦਾ ਕੋਈ ਡਿਜ਼ਾਈਨ ਕਰਵਾਊ ਉਸੇ ਤਰੀਕੇ ਪੂਰਾ ਠੋਸ ਮਜ਼ਬੂਤ ਬਣਿਆ ਹੋਇਆ ਜੀ।
ਹੂੰ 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 ਜਿੰਨਾ ਕੁ ਭਾਰਾ। ਠੀਕ ਆ।
ਹਾਂਜੀ।
ਤਾਂ ਕਿੰਨੇ ਕੁ ਗੇਟ ਆਪਣੇ ਇਹ ਲੱਗ ਚੁੱਕੇ ਆਪਣੇ ਏਰੀਏ 'ਚ ਇੱਧਰ?
ਤਕਰੀਬਨ ਕਾਫੀ ਬਣ ਕੇ ਜਾਈ ਜਾਂਦੇ ਆ ਜੀ, ਵੀ ਜਿਵੇਂ ਕਿਸੇ ਦਾ ਬਜਟ ਹੁੰਦਾ, ਕੋਈ ਕੋਈ ਕਿਸੇ ਡਿਜ਼ਾਈਨ ਦਾ ਗੇਟ ਬਣਵਾ ਕੇ ਲੈ ਜਾਂਦਾ, ਕੋਈ ਕਿਸੇ ਡਿਜ਼ਾਈਨ ਦਾ ਗੇਟ ਬਣਵਾ ਕੇ ਲੈ ਜਾਂਦੇ, ਕਾਫੀ ਗੇਟ ਏਰੀਏ ਦੇ ਵਿੱਚ ਲੱਗ ਜਾਂਦੇ ਆ ਜੀ।
ਹੂੰ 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 ਠੀਕ ਆ। ਅੱਛਾ, ਤੇ ਜਿਹੜੇ ਤੁਸੀਂ ਇਹ ਪੱਖੇ ਬਣਾ ਰਹੇ ਹੋ ਮੱਛਰ ਵਾਲੇ ਪਸ਼ੂਆਂ ਵਾਸਤੇ, ਫਾਰਮਾਂ ਵਾਸਤੇ, ਇਹਦੇ 'ਚ ਮੋਟਰ ਵਗੈਰਾ ਆਪ ਲਾ ਕੇ ਦਿੰਦੇ ਹੋ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਆਪ ਰੱਖ ਕੇ ਦਿੰਦੇ ਆ ਜੀ ਮੋਟਰ ਵਗੈਰਾ।
ਤਿਆਰ ਕਰਕੇ ਦਿੰਦੇ ਹੋ?
ਹਾਂਜੀ,
ਠੀਕ ਆ। ਇਹ ਕਿੰਨੇ ਕੁ ਦਾ ਤਿਆਰ ਹੋ ਜਾਂਦਾ ਜੀ?
ਇਹ ਕੋਈ ਮੈਕਸੀਮਮ ਸੱਤ ਕੁ ਹਜ਼ਾਰ ਰੁਪਏ ਦੇ ਕਰੀਬ ਤਿਆਰ ਹੁੰਦਾ ਜੀ।
ਸੱਤ ਕੁ ਹਜ਼ਾਰ ਦਾ, ਸੀਜ਼ਨ ਦੀ ਗਾਰੰਟੀ।
ਹਾਂਜੀ, ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਹੈ, ਬਿਲਕੁਲ brand new copper winding motor ਹੁੰਦੀ ਹੈ ਜੀ।
ਠੀਕ ਆ, ਠੀਕ ਆ। ਕਿਹੜੀ ਕੰਪਨੀ ਦੀ ਮੋਟਰ ਹੁੰਦੀ ਹੈ ਜੀ?
ਇਹ ਇਹਦੇ ਵਿੱਚ ਕੋਈ ਕਾਪਰ ਦੀ ਮੋਟਰ ਨਹੀਂ, ਕੰਪਨੀ ਦੀ ਨਹੀਂ ਆਉਂਦੀ, ਇਹ ਜੀ ਲੋਕਲ ਮੇਡ ਹੀ ਬਣਦੀ ਹੈ ਜੀ।
ਹੂੰ ਹੂੰ ਤੇ ਲੋਕਲ ਜਿਵੇਂ ਮਲੋਟ ਮਾਰ ਰਹੀਆਂ, ਤਾਂ ਗਾਰੰਟੀ ਸਾਲ ਦੀ ਫੁੱਲ ਆਪਣੀ।
ਹਾਂਜੀ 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 ਹਾਂਜੀ।
ਠੀਕ ਆ। ਤਾਂ ਦੋਸਤੋ, ਇਹ ਸੀ ਪਿੰਡ ਸਿੱਖ ਵਾਲਾ ਦੇ ਵਿੱਚ ਜੱਦੀ ਰਾਮਗੜ੍ਹੀਏ, ਜਿਨ੍ਹਾਂ ਦਾ ਸੁਚੱਜਾ ਕੰਮ ਆ, ਜਿਵੇਂ ਕਿ ਨਿਊ ਕਲਸੀ ਰਿਪੇਅਰ ਵਰਕ ਸਿੱਖ ਵਾਲਾ। ਬਹੁਤ ਸੋਹਣੇ ਗੇਟ ਆ। ਤੁਸੀਂ ਆਪਣੀ ਕੋਠੀ ਨਵੀਂ ਪਾਈ ਆ, ਘਰ ਨਵਾਂ ਪਾਇਆ, ਤਾਂ ਤੁਸੀਂ ਦਿਉੜੀ ਬਣਾਉਣਾ ਚਾਹੁੰਦੇ ਹੋ ਤਾਂ ਫਰੰਟ ਤੇ ਗੇਟ ਲਾਉਣਾ ਚਾਹੁੰਦੇ ਹੋ, ਤਾਂ ਇਹ ਗੇਟ ਤੁਸੀਂ ਇੱਕ ਵਾਰ ਲਿਜਾ ਕੇ ਲਾ ਦਿੱਤਾ ਤਾਂ ਮੈਂ ਮੰਨੂਗਾ ਵੀ ਤੁਹਾਡਾ ਕੋਈ ਵੀ ਦੇਖਣ ਵਾਲਾ ਰਿਸ਼ਤੇਦਾਰ ਜਾਂ ਬਾਹਰੋਂ ਸੱਜਣ ਮਿੱਤਰ ਆਊਗਾ ਤਾਂ ਇਹਨੂੰ ਸਲਾਊਗਾ ਪੂਰਾ, ਨਿੰਦੂਗਾ ਨਹੀਂ, ਕਿਉਂਕਿ ਬਿਲਕੁਲ ਲੁੱਕ ਤੁਸੀਂ ਦੇਖ ਸਕਦੇ ਹੋ ਜਿਹੜੇ ਪਹਿਲਾਂ ਜਿਵੇਂ ਬਣਦੇ ਸੀਗੇ ਸੌ ਡੇਢ ਸੌ ਸਾਲ ਪਹਿਲਾਂ ਦਿਉੜੀਆਂ ਨੂੰ ਲੱਗਦੇ ਹੁੰਦੇ ਸੀ, ਪੁਰਾਣੀ ਵਿਰਾਸਤ ਉਸੇ ਹਿਸਾਬ ਨਾਲ ਇਹਨਾਂ ਨੇ ਤਿਆਰ ਕੀਤਾ ਹੋਇਆ।
ਸਟੈਂਡ ਵੀ ਦਿਖਾ ਦਿਓ।
ਤਾਂ ਲੱਕੜ ਨਾਲੋਂ ਘੱਟ ਤੋਂ ਘੱਟ ਚੌਥਾ ਹਿੱਸਾ ਰੇਟ ਇਹਦਾ, ਲੱਕੜ ਦੇ ਤਿੰਨ ਹਿੱਸੇ ਰੇਟ ਇਦੋਂ ਵੱਧ ਜਾਣਗੇ। ਤਾਂ ਇਹ ਗੇਟ ਹੈ ਜੀ ਗੁਰਦੁਆਰਾ ਸਾਹਿਬ ਦਾ ਬਣਿਆ ਹੈ, ਜੋ ਕਿ ਪਿੰਡ ਬਣ ਵਾਲਾ ਅਨੂਕਾ ਲੰਬੀ ਦੇ ਨਾਲ ਜਿੱਥੇ ਗੁਰਦੁਆਰਾ ਸਾਹਿਬ ਨਾਨਕਸਰ, ਇਹ ਉੱਥੇ ਲੱਗ ਰਿਹਾ। ਜਿੰਨੇ ਵੀ ਸੱਜਣ ਦੇਖ ਰਹੇ ਹੋ, ਜਿਨ੍ਹਾਂ ਨੂੰ ਗੇਟਾਂ ਦੀ ਲੋੜ ਆ, ਗੁਰੂ ਘਰ ਦੇ ਵਿੱਚ ਗੇਟ ਦੀ ਲੋੜ ਆ ਜਾਂ ਕਿਤੇ ਧਾਰਮਿਕ ਸਥਾਨ ਡੇਰਿਆਂ ਤੇ ਲੋੜ ਆ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ ਜੀ। ਗੇਟ ਜਿਹੇ ਜਿਹੇ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਇਹੋ ਜਿਹਾ ਹੀ ਮਿਲੂਗਾ, ਦੇਖ ਸਕਦੇ ਹੋ, ਉਹੋ ਜਿਹਾ ਤਿਆਰ ਕਰ ਦੇਣਗੇ। ਤਾਂ ਇਹ ਉਧਰ ਹੋਰ ਵੀ ਜਿਵੇਂ ਪਸ਼ੂਆਂ ਦੇ ਹਰੇ ਚਾਰੇ ਲਾਉਣ ਵਾਸਤੇ ਤੁਸੀਂ ਮੋਟਰਸਾਈਕਲ ਵਾਲੀ ਰੇਹੜੀ ਤਿਆਰ ਕਰਾਉਣਾ ਚਾਹੁੰਦੇ ਹੋ, ਉਹ ਵੀ ਮਿਲੇਗੀ। ਤੇ ਇਹ ਬਾਈ ਜੀ ਕੀ ਤਿਆਰ ਕਰ ਰਹੇ ਹੋ?
ਇਹ ਤਾਂ ਜੀ ਇਹਨੇ ਆਪਣੇ ਗੱਡੀ ਦੀ ਬੈਕ ਸਾਈਡ ਲਾ ਕੇ ਦੇਣਾ ਜੀ ਗੁਰੂ ਘਰ ਨੂੰ, ਗੁਰੂ ਸਰ ਯੋਧੇ ਜੀ।
ਅੱਛਾ
ਹਾਈਲੈਕਸ ਗੱਡੀ ਦੇ ਪਿੱਛੇ ਰੈਕ ਲਾ ਕੇ ਦੇਣਾ ਜੀ।
ਅੱਛਾ, ਗੱਡੀ ਨੂੰ ਲਾ ਕੇ ਦੇਣਾ ਹੈ।
ਹਾਂਜੀ
ਤਾਂ ਤੁਸੀਂ ਗੱਡੀਆਂ ਨੂੰ ਜਿਵੇਂ ਪਿਕਅਪ ਨੂੰ ਲਾ ਕੇ ਦਿੰਦੇ ਨੇ, ਚਾਦਰ ਵਗੈਰਾ ਇਹਦੇ ਤੇ ਲੱਗ ਜੂਗੀ।
ਹਾਂਜੀ ਹਾਂਜੀ।
ਤਾਂ ਗੱਡੀਆਂ ਵਾਸਤੇ ਜਿਹੜਾ ਪਿੱਛੇ ਲੱਗਿਆ ਹੁੰਦਾ ਗੁਰਦੁਆਰਾ ਸਾਹਿਬ ਹੈਗਾ ਛੇਵੇਂ ਪਾਤਸ਼ਾਹ ਦਾ, ਗੁਰੂਸਰ ਜੋਧਾ ਪਿੰਡ ਮਲੋਟ ਦੇ ਨੇੜੇ ਹੀ ਹੈ, ਇਹ ਉੱਥੇ ਜਾ ਰਹੀ ਹੈ ਜੀ।
ਛੇਵੇਂ ਪਾਤਸ਼ਾਹ ਜੀ ਦਾ। ਹਾਂਜੀ,
ਤੁਸੀਂ ਗੱਡੀਆਂ ਵਾਸਤੇ ਵੀ ਤਿਆਰ ਕਰਾਉਣਾ ਚਾਹੁੰਦੇ ਹੋ, ਜਿਹੇ ਜੀ ਤੁਹਾਨੂੰ ਕੋਈ ਵੀ ਵਸਤੂ ਇੱਥੋਂ ਲੋੜ ਆ ਤਾਂ ਸਭ ਕੁਝ ਮਿਲੂਗਾ। ਤਾਂ ਨੰਬਰ ਬਾਈ ਜੀ ਹੋਰਾਂ ਦਾ ਚੱਲ ਰਿਹਾ ਸਕਰੀਨ ਦੇ ਉੱਪਰ ਅੱਜ।
ਆਪਣੇ ਕੋਲੇ ਸਾਰਾ ਸ਼ੈੱਡਾਂ ਦਾ ਸਮਾਨ ਵੀ ਅਵੇਲੇਬਲ ਹੁੰਦਾ ਜੀ।
ਹੂੰ ਹੂੰ ਹੂੰ
ਜੇ ਕਿਸੇ ਨੇ ਆਪ ਵੀ ਬਣਵਾਉਣਾ, ਸਾਡੇ ਤੋਂ ਸਮਾਨ ਵੀ ਪਰਚੇਜ ਕਰ ਸਕਦਾ ਜੀ, ਕੋਈ ਦਿੱਕਤ ਨਹੀਂ, ਬਿਲਕੁਲ ਵਾਜਬ ਬਾਜ਼ਾਰਾਂ ਵਾਲੇ ਰੇਟ ਹੋਣਗੇ ਜੀ।
ਠੀਕ ਆ। ਅੱਛਾ, ਤੁਸੀਂ ਸ਼ੈੱਡ ਕਿਸੇ ਨੇ ਤਿਆਰ ਕਰਾਉਣਾ ਤਾਂ ਜਿਵੇਂ ਉਹਦੀਆਂ ਪਾਈਪਾਂ ਵਗੈਰਾ, ਚਾਦਰਾਂ ਵਗੈਰਾ ਸਭ ਕੁਝ ਤੁਹਾਡੇ ਤੋਂ ਉਹ ਵੀ ਮਿਲ ਜੂਗਾ।
ਹਾਂ ਹਾਂਜੀ, ਸਭ ਕੁਝ ਸਮਾ ਹਾਂਜੀ, ਮਟੀਰੀਅਲ ਆਪਣੇ ਕੋਲ ਅਵੇਲੇਬਲ ਹੁੰਦਾ, ਸਮੇਤ ਰੇਤਾ, ਬਜਰੀ, ਸੀਮੈਂਟ ਵਗੈਰਾ ਜੋ ਵੀ ਚੀਜ਼ ਦੀ ਜ਼ਰੂਰਤ ਹੈ ਸਭ ਕੁਝ ਮਿਲ ਜੂਗਾ ਜੀ।
ਹੂੰ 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 ਹੂੰ
ਹਾਂਜੀ, ਆਪਾਂ ਵਿਦ ਮਟੀਰੀਅਲ ਕੰਮ ਕਰਦੇ ਹਾਂ, ਸ਼ੈੱਡਾਂ ਦਾ ਬਣਾ ਕੇ ਦਿੰਦੇ। ਦੂਸਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਆਪਣੀ ਵੀਡੀਓ ਸ਼ੈੱਡ ਦੀ ਵੀ ਬਣੀ ਹੋਈ ਹੈ ਜੀ।
ਨਿਊ ਕਲਸੀ ਰਿਪੇਅਰ ਵਰਕ ਸਿੱਖ ਵਾਲਾ ਤੋਂ, ਜਿੱਥੇ ਕਿ ਤੁਸੀਂ ਪੱਖੇ ਵਗੈਰਾ, ਗੇਟ ਵਗੈਰਾ, ਮਹਿੰਦਰਾ ਪਿਕਅਪ ਗੱਡੀਆਂ ਦਾ ਹੁੱਡ ਵਗੈਰਾ, ਔਰ ਮੋਟਰਸਾਈਕਲ ਦੇ ਪਿੱਛੇ ਰੇਹੜੀ ਪੱਠਿਆਂ ਵਾਲੀ ਲਾਉਣੀ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਮੌਕਾ ਦਿਓ।
ਹਾਂ ਹਾਂ ਹਾਂ।
ਲੰਬੀ ਤੋਂ ਪਿੰਡ ਪੰਜਾਵਾ, ਪੰਜਾਵੇ ਤੋਂ ਸਿੱਖ ਵਾਲਾ, ਸਿੱਖ ਵਾਲੇ ਦੇ ਪਿੰਡ ਦੇ ਵਿੱਚ ਜੱਦੀ ਰਾਮਗੜ੍ਹੀਏ ਸਰਦਾਰ ਰਹਿੰਦੇ ਆ, ਜਿੱਥੇ ਬਹੁਤ ਵਧੀਆ ਤੁਹਾਨੂੰ ਗੇਟ ਮਿਲੂਗਾ। ਆਪਣੀ ਕੋਠੀ ਪਾਈ ਆ, ਘਰ ਪਾਇਆ ਤਾਂ ਲਾਉਣਾ ਚਾਹੁੰਦੇ ਹੋ, ਇੱਕ ਵਾਰ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਇਹਨਾਂ ਦਾ ਕੰਟੈਕਟ ਨੰਬਰ ਚੱਲ ਰਿਹਾ ਜੀ ਸਕਰੀਨ ਦੇ ਥੱਲੇ। ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ, ਬਾਈ ਹੋਰਾਂ ਨੂੰ ਕਰਿਓ ਸਪੋਰਟ। ਧੰਨਵਾਦ ਦੋਸਤੋ, ਮਿਲਦੇ ਹਾਂ ਜਲਦ ਨੈਕਸਟ ਨਿਊ ਵੀਡੀਓ ਦੇ ਵਿੱਚ।